ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ। ਚਾਰ ਤੋਂ ਲੈ ਕੇ ਸੱਤ ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਕਿਉਂਕਿ ਅਗਰ ਗੱਲ ਕਰੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਨਹਿਰਾਂ ਧੱਸਣ ਦੀ ਖਬਰ ਆ ਰਹੀ ਹੈ, ਖਾਸ ਤੌਰ 'ਤੇ ਨੰਗਲ ਤੋਂ ਜੋ ਸਤਲੁਜ ਨਿਕਲ ਰਹੀ ਹੈ, ਨਹਿਰਾਂ ਨਿਕਲ ਰਹੀਆਂ ਨੇ ਉੱਥੋਂ ਉੱਥੋਂ ਨੁਕਸਾਨ ਕਾਫੀ ਹੋ ਰਿਹਾ ਜੀ ਨਵਾਂ, ਕਿਉਂਕਿ ਪਹਿਲਾਂ ਹੀ ਰਾਵੀ ਅਤੇ ਬਿਆਸ ਨੇ ਮਾਰ ਮਾਰੀ ਹੋਈ ਸੀ ਪੰਜਾਬ ਦੇ ਮਾਝੇ ਦੇ ਇਲਾਕੇ ਵਿੱਚ, ਪਰ ਹੁਣ ਮਾਲਵੇ ਅਤੇ ਦੁਆਬੇ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਾਂ ਪੁਆਧ ਦੇ ਇਲਾਕਿਆਂ ਦੇ ਵਿੱਚ ਨੁਕਸਾਨ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਦਿਖਾਈ ਦੇ ਰਹੇ ਨੇ। ਨੰਗਲ ਡੈਮ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਜੀ, ਜਿਸ ਦੇ ਸਿੱਟੇ ਵਜੋਂ ਜਿਹੜਾ ਏਰੀਆ ਹੈ ਹੁਣ ਉਹ ਰੋਪੜ ਤੋਂ ਲੈ ਕੇ ਹਰੀਕੇ ਪੱਤਣ ਤੋਂ ਹੁੰਦਾ ਹੋਇਆ ਫਿਰੋਜ਼ਪੁਰ ਤੱਕ ਅਤੇ ਫਿਰੋਜ਼ਪੁਰ ਤੋਂ ਥੱਲੇ ਜਿੰਨੇ ਵੀ ਆਪਣੇ ਏਰੀਏ ਨੇ, ਇਹਨਾਂ ਵਿੱਚ ਖਤਰਾ ਵੱਧਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਪਟਿਆਲੇ ਤੋਂ ਗੱਲ ਕਰੀਏ ਤਾਂ ਨੇੜੇ ਤੇੜੇ ਘੱਗਰ ਦੇ ਹਾਲਾਤ ਵੀ ਕੋਈ ਚੰਗੇ ਨਹੀਂ ਹਨ। ਤਾਜ਼ਾ ਜੋ ਸੈਟਲਾਈਟ ਇਮੇਜ ਦੇਖ ਲੈਂਦੇ ਜੀ ਆਪਾਂ, ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਪੂਰਬੀ ਇਲਾਕੇ ਦੇ ਵਿੱਚ ਇੱਕ ਸਿਸਟਮ ਫੇਰ ਤੋਂ ਬਣ ਰਿਹਾ ਜੀ, ਜਿਸ ਦੀ ਅੱਜ ਆਪਾਂ ਗੱਲ ਕਰੀਏ ਤਾਂ ਮੀਂਹ ਦੀ ਉਮੀਦ ਕਾਫੀ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਬੀਤੀ ਕੱਲ੍ਹ ਬਾਅਦ ਦੁਪਹਿਰ ਮੌਸਮ ਠੀਕ ਸੀਗਾ ਤਿੰਨ ਤਰੀਕ ਨੂੰ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਸਾਨੂੰ ਅਗਰ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਮਿਲ ਸਕੇ, ਅਤੇ ਚੈਨਲ YouTube 'ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਖਰਾਬ ਹੁੰਦੇ ਹੁਣ ਦਿਖਾਈ ਦੇਣਗੇ। ਬੇਸ਼ੱਕ ਮੀਂਹ ਘੱਟ ਰਹੇ ਨੇ, ਪਰ ਡੈਮਾਂ ਦੇ ਉੱਪਰ ਪਾਣੀ ਲਗਾਤਾਰ ਭਰਨਾ ਜਾਰੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਹਲਕੀ ਦਰਮਿਆਨੀ ਵਰਖਾ ਹੋ ਰਹੀ ਹੈ ਅਤੇ ਮੇਨ ਤੌਰ 'ਤੇ ਅਗਰ ਗੱਲ ਕਰੀ ਜਾਵੇ ਤਾਂ ਵਰਖਾ ਜਿਹੜੀ ਹੈ ਉਹ ਇਸ ਇਲਾਕੇ ਦੇ ਵਿੱਚ ਜ਼ਿਆਦਾ ਹੋ ਰਹੀ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਇਹ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਸਾਡੇ ਤਿੰਨੋਂ ਡੈਮ ਨੇ, ਚਾਰੋਂ ਦਰਿਆ ਜਿਹੜੇ ਇਸੇ ਇਲਾਕੇ ਤੋਂ ਨਿਕਲਦੇ ਨੇ, ਤਿੰਨੋਂ ਦਰਿਆ, ਘੱਗਰ ਵੀ ਇਹਨਾਂ ਇਲਾਕੇ ਤੋਂ ਨਿਕਲਦੀ ਹੈ ਪੰਚਕੂਲੇ, ਚੰਡੀਗੜ੍ਹ ਤੋਂ, ਅਤੇ ਜਿਸ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਅਗਰ ਵਰਖਾ ਹੁੰਦੀ ਹੈ ਤਾਂ ਪੂਰਾ ਪੰਜਾਬ ਜਿਹੜਾ ਹੈ ਉਹ ਖਤਰੇ ਦੇ ਨਿਸ਼ਾਨ 'ਤੇ ਆ ਰਿਹਾ ਜੀ। ਹੁਣ ਅਸੀਂ ਬਿਨਾਂ ਕਿਸੇ ਦੇਰੀ ਤੋਂ ਦਿਨਾਂ ਦੇ ਹਿਸਾਬ ਨਾਲ ਜ਼ਿਲ੍ਹਿਆਂ ਦੀ ਜਾਣਕਾਰੀ ਦੀ ਸਾਂਝੀ ਕਰਦੇ ਹਾਂ, ਕਿਹੜੇ ਕਿਹੜੇ ਇਲਾਕੇ ਵਿੱਚ ਕਦੋਂ ਕਦੋਂ ਮੀਂਹ ਹੈ ਜੀ। ਗੱਲ ਕਰੀ ਜਾਵੇ ਤਾਂ ਚਾਰ ਸਤੰਬਰ ਨੂੰ ਮੌਸਮ ਜਿਹੜਾ ਇਹ ਪੰਜ ਪੰਜ ਤਰੀਕ ਤਿੰਨ ਤਰੀਕ ਨਾਲੋਂ ਠੀਕ ਦਿਖਾਈ ਦੇ ਰਿਹਾ। ਕੋਈ ਤਿੰਨ ਤਰੀਕ ਰਾਤ ਨੂੰ ਅਗਰ ਗੱਲ ਕਰੀ ਜਾਵੇ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਚਾਰ ਤਰੀਕ ਨੂੰ ਵੀ ਮੀਂਹ ਜਿਹੜਾ ਹੈ ਉਹ ਇਹੀ ਇਲਾਕੇ ਦੇ ਵਿੱਚ ਬਣਦਾ ਦਿਖਾਈ ਦੇ ਰਿਹਾ ਜੀ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸੰਗਰੂ ਅੰਮ੍ਰਿਤਸਰ, ਸੋਰੀ ਮੋਹਾਲੀ ਅਤੇ ਫਤਿਹਗੜ੍ਹ ਸਾਹਿਬ, ਇਹ ਇਲਾਕੇ ਵਿੱਚ ਮੀਂਹ ਹੈ। ਅੰਮ੍ਰਿਤਸਰ ਅਤੇ ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਤੋਂ ਪਟਿਆਲਾ, ਇਹ ਇਲਾਕੇ ਜਿਹੜੇ ਨੇ ਇਹਨਾਂ ਇਲਾਕੇ ਨੂੰ ਟੱਚ ਕਰਦੇ ਨੇ, ਤਾਂ ਇਹਨਾਂ ਇਲਾਕਿਆਂ ਵਿੱਚ ਵੀ ਹਲਕਾ ਦਰਮਿਆਨਾ ਮੀਂਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਣ ਨੂੰ ਮਿਲ ਸਕਦਾ ਜਾਂ ਸਾਰਾ ਦਿਨ ਵੀ ਬੂੰਦਾਬਾਂਦੀ ਚੱਲ ਸਕਦੀ ਹੈ। ਬਾਕੀ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ ਅਤੇ ਫਾਜ਼ਿਲਕੇ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਫਰੀਦਕੋਟ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਬੂੰਦਾਬਾਂਦੀ ਦੇ ਹਾਲਾਤ ਬਣ ਸਕਦੇ ਨੇ। ਇਹਨਾਂ ਮਾੜੇ ਹਾਲਾਤਾਂ ਦੇ ਵਿੱਚ ਤੁਸੀਂ ਵੀ ਆਪਣੇ ਨੇੜੇ ਤੇੜੇ ਅਗਰ ਕਿਸੇ ਨੂੰ ਜ਼ਰੂਰਤ ਹੈ ਤਾਂ ਉਹਨੂੰ ਮਦਦ ਕਰੋ ਕਿਸੇ ਵੀ ਤਰੀਕੇ ਨਾਲ।
ਪਹੁੰਚ ਅਗਰ ਪਹੁੰਚ ਸਕਦੇ ਹੋ ਤਾਂ ਪਹੁੰਚ ਕੇ ਮਦਦ ਕਰੋ, ਨਹੀਂ ਤਾਂ ਕਿਸੇ ਦੇ ਹੱਥ ਤੋਂ ਮਦਦ ਪਹੁੰਚਾਓ। ਨਹੀਂ ਕਰ ਸਕਦੇ ਮਦਦ, ਨਹੀਂ ਪਹੁੰਚ ਸਕਦੇ ਤਾਂ ਆਪਣੇ ਕਿਸੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਵਾਹਿਗੁਰੂ ਨੂੰ, ਅੱਲਾ ਨੂੰ, ਜੀਸਸ ਨੂੰ, ਰਾਮ ਜੀ ਨੂੰ, ਸ਼ਿਵ ਜੀ ਨੂੰ, ਕਿਸੇ ਨੂੰ ਵੀ ਮੰਨਦੇ ਹੋ ਤੁਸੀਂ, ਤਾਂ ਕਮੈਂਟ ਬਾਕਸ ਵਿੱਚ ਲਿਖ ਦਿਓ। ਨਹੀਂ ਤਾਂ ਤੁਸੀਂ ਆਪਣੇ ਅਰਦਾਸ ਕਰੋ ਕਿ ਪੰਜਾਬ ਦੇ ਉੱਪਰ ਇਹ ਹਾਲਾਤ ਜਿਹੜੇ ਨੇ ਉਹ ਕੰਟਰੋਲ ਵਿੱਚ ਆ ਸਕਣ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਪੰਜ ਸਤੰਬਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਪੰਜ ਸਤੰਬਰ ਨੂੰ ਇਹ ਇਲਾਕਾ ਜੀ ਸਾਫ਼ ਦਿਖਾਈ ਦੇ ਰਿਹਾ ਅਤੇ ਛੇ ਤਰੀਕ ਨੂੰ ਵੀ ਸੇਮ ਇਸੇ ਤਰੀਕੇ ਨਾਲ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਸੇਮ ਹਾਲਾਤ ਨੇ ਜਿਹੜੇ ਉਹ ਛੇ ਤਰੀਕ ਨੂੰ ਵੀ ਸਾਫ਼ ਦਿਖਾਈ ਦੇ ਰਹੇ ਨੇ, ਪਰ ਮੀਂਹ ਦੀ ਉਮੀਦ ਜਿਹੜੀ ਉਹ ਫਿਰ ਵੀ ਇਸ ਇਲਾਕੇ ਵਿੱਚ ਲਗਾਤਾਰ ਬਣੀ ਹੋਈ ਹੈ। ਪੰਜ ਤਰੀਕ ਦੀ ਮੈਂ ਅਗਰ ਗੱਲ ਕਰਾਂ ਤਾਂ ਪੰਜ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਵਿੱਚ ਵੀ ਕਿਤੇ ਨਾ ਕਿਤੇ ਹਲਕੀ ਵਰਖਾ ਦੇਖਣ ਨੂੰ ਮਿਲੇਗੀ। ਛੇ ਤਰੀਕ ਨੂੰ ਵੀ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਦੇ ਵਿੱਚ ਹਲਕਾ ਦਰਮਿਆਨਾ ਮੀਂਹ ਸਾਨੂੰ ਹੁੰਦਾ ਦਿਖਾਈ ਦੇ ਸਕਦਾ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਇਲਾਕਿਆਂ ਵਿੱਚ ਮੀਂਹ ਜਿਹੜਾ ਹੈ ਕਿਤੇ ਨਾ ਕਿਤੇ ਹੁੰਦਾ ਦਿਖਾਈ ਦੇ ਸਕਦਾ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਹਾਲੇ ਵੀ ਖਤਰਾ ਬਣਿਆ ਹੋਇਆ ਹੈ। ਖਤਰੇ ਤੋਂ ਟਾਲਣ ਦੇ ਲਈ ਅਰਦਾਸ ਕਰੋ ਰੱਬ ਅੱਗੇ, ਵਾਹਿਗੁਰੂ ਜ਼ਰੂਰ ਕਮੈਂਟ ਕਰਿਓ ਜੀ ਤੁਸੀਂ। ਅਤੇ ਹੁਣ ਗੱਲ ਕਰਦੇ ਹਾਂ ਆਖਰੀ ਦਿਨ ਯਾਨੀ ਕਿ ਸੱਤ ਸਤੰਬਰ ਦੀ। ਸੱਤ ਸਤੰਬਰ ਨੂੰ ਸਾਨੂੰ ਅਗਰ ਦੇਖਿਆ ਜਾਵੇ ਤਾਂ ਮਾਲਵੇ ਵਿੱਚ ਥੋੜ੍ਹੀ ਜਿਹੀ ਰਾਹਤ ਮਿਲ ਰਹੀ ਹੈ। ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ ਅਤੇ ਮਾਨਸਾ, ਇਹਨਾਂ ਇਲਾਕਿਆਂ ਵਿੱਚ ਮੌਸਮ ਖੁਸ਼ਕ ਦਿਖਾਈ ਦੇ ਰਿਹਾ, ਧੁੱਪ ਨਿਕਲਦੀ ਹੋਈ ਦਿਖਾਈ ਦੇਵੇਗੀ ਅਤੇ ਜਿਸ ਦੇ ਨਾਲ ਉਮੀਦ ਜਾਗ ਰਹੀ ਹੈ ਕਿ ਪੰਜਾਬ ਦਾ ਮੌਸਮ ਸੁਧਰ ਸਕਦਾ। ਪਰ ਚਿੰਤਾ ਦੀ ਗੱਲ ਹਾਲੇ ਵੀ ਇਹ ਹੈ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਿੱਚ ਹਾਲੇ ਵੀ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਵਰਖਾ ਜਿਹੜੀ ਹੈ ਟੁੱਟਵੇਂ ਰੂਪ ਦੇ ਵਿੱਚ ਬੂੰਦਾਬਾਂਦੀ ਦੇ ਹਾਲਾਤ ਵਿੱਚ ਅਲਰਟ ਪ੍ਰਾਪਤ ਹੋ ਰਹੇ ਨੇ। ਕਿਉਂਕਿ ਹਿਮਾਚਲ ਦੇ ਵਿੱਚ ਵਰਖਾ ਹੋਵੇਗੀ ਜਾਂ ਫਿਰ ਇਹਨਾਂ ਜ਼ਿਲ੍ਹਿਆਂ ਵਿੱਚ ਵਰਖਾ ਹੋਵੇਗੀ ਤਾਂ ਪੂਰੇ ਪੰਜਾਬ ਨੂੰ ਖਤਰਾ ਮਹਿਸੂਸ ਹੁੰਦਾ ਦਿਖਾਈ ਦੇਵੇਗਾ। ਆਪਾਂ ਕਹਿ ਸਕਦੇ ਕਿਤੇ ਨਾ ਕਿਤੇ ਅਸੀਂ ਅੱਗ ਦੇ ਅੰਗਾਰਾਂ ਦੇ ਉੱਪਰ ਹਾਲੇ ਵੀ ਪੱਤ ਅੱਗ ਦੇ ਢੇਰ ਦੇ ਉੱਪਰ ਬੈਠੇ ਹੋਏ ਹਾਂ। ਕਿਸੇ ਵੀ ਟਾਈਮ ਲਾਵਾ ਫਟ ਸਕਦਾ, ਕਿਉਂਕਿ ਪੌਂਗ ਡੈਮ ਵੀ ਖਤਰੇ 'ਤੇ ਚੱਲ ਰਿਹਾ, ਰਣਜੀਤ ਸਾਗਰ ਡੈਮ ਵੀ ਖਤਰੇ 'ਤੇ ਚੱਲ ਰਿਹਾ ਅਤੇ ਮੇਨ ਸਤਲੁਜ ਜਿਹੜਾ ਸਭ ਤੋਂ ਵੱਡਾ ਦਰਿਆ ਹੈ ਪੰਜਾਬ ਦਾ, ਭਾਖੜਾ ਡੈਮ ਤਿੰਨ ਕੁ ਫੁੱਟ ਨੀ ਨੇੜੇ ਹੈ ਜੀ ਆਪਣੇ ਖਤਰੇ ਦੇ ਨਿਸ਼ਾਨ ਤੋਂ। ਅਗਰ ਹਿਮਾਚਲ ਦੇ ਵਿੱਚ ਆਉਂਦੇ ਚੌਵੀ ਘੰਟੇ ਵਿੱਚ ਵਰਖਾ ਹੁੰਦੀ ਹੈ ਤਾਂ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈ ਸਕਦਾ ਹੈ। ਇਸ ਕਰਕੇ ਵਾਰ-ਵਾਰ ਰਿਕੁਐਸਟ ਕਰ ਰਹੇ ਹਾਂ ਕਿ ਅਰਦਾਸ ਕਰੋ, ਜਿੰਨੀ ਅਰਦਾਸ ਹੋ ਸਕਦੀ ਹੈ ਤੁਸੀਂ ਆਪਣੇ ਰੱਬ ਅੱਗੇ, ਕਿ ਜਿੰਨੇ ਵੀ ਵੀਰ ਸਾਡੇ ਭੈਣਾਂ ਮਾਵਾਂ ਨੁਕਸਾਨੀਆਂ ਗਈਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਆਤਮਾ ਜਿਹੜੀ ਹੈ ਉਹਨਾਂ ਨੂੰ ਸ਼ਾਂਤੀ ਮਿਲੇ। ਕਿਸੇ ਦਾ ਵੀ ਕਿਸੇ ਜਾਨਵਰ ਦਾ ਨੁਕਸਾਨ ਹੋਇਆ ਉਹਨੂੰ ਪੂਰਾ ਕਰਨ ਦੇ ਲਈ ਉਹਨਾਂ ਨੂੰ ਹਿੰਮਤ ਬਖਸ਼ੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਦੁਪਹਿਰ ਦੇ ਸਮੇਂ ਜਲਦ। ਧੰਨਵਾਦ ਜੀ।